ਹਾਂਜੀ, ਸਤਿ ਸ੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਤੁਹਾਡਾ ਸਾਡੇ ਪੇਜ ਤੇ ਜੀ। ਅੱਜ ਤੁਹਾਡੇ ਲੈ ਕੇ ਆਏ ਹਾਂ ਤੀਜੇ ਸੂਏ ਮੱਝ ਜੀ। ਬਾਕੀ ਲੈਣੇ ਆ ਜਾਣਕਾਰੀ ਬਾਈ ਤੋਂ ਜੀ। ਹਾਂਜੀ ਬਾਈ, ਦਿਓ ਜਾਣਕਾਰੀ, ਕਿੰਨਵੇਂ ਸੂਏ ਮੱਝ ਆ ਬਾਈ?
ਸਤਿ ਸ੍ਰੀ ਅਕਾਲ ਬਾਈ। ਤੀਜੇ ਸੂਏ ਬਾਈ।
ਨਾਂ ਕੀ ਹੈ ਬਾਈ ਆਪਣਾ?
ਨੈਬ ਸਿੰਘ ਬਾਈ।
ਪਿੰਡ ਬਾਈ?
ਖੁੰਨਣ ਖੁਰਦ।
ਠੀਕ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੀਜੇ ਸੂਏ ਮੱਝ ਆ ਬਾਈ?
ਹਾਂ ਬਾਈ।
ਅੱਛਾ, ਠੀਕ ਹੈ ਜੀ। ਤੇ ਦੂਜੇ ਸੂਏ ਕਿੰਨਾ ਦੁੱਧ ਆ ਬਾਈ ਇਹਦਾ?
ਸੋਲਾਂ ਲੀਟਰ ਸੀਗਾ ਬਾਈ।
ਸੋਲਾਂ ਲੀਟਰ ਸੀਗਾ।
ਹਾਂਜੀ।
ਦੋਸਤੋ, ਤੁਸੀਂ ਦੇਖ ਸਕਦੇ ਹੋ ਮੱਝ
ਕਰਦੀ ਆ ਫਿਰ।
ਸੀਲੀ ਆ ਮੱਝ ਹੁਣ ਤਾਂ, ਇਹਦਾ ਉਪਰਾ ਕਰਦੀ ਆ ਨਾ ਬਾਈ।
ਹਾਂ ਹਾਂ ਬਾਈ। ਉਹ ਪਸ਼ੂਆਂ ਸਾਡੇ ਕੋਈ ਆਉਂਦਾ ਨਹੀਂ ਨਾ ਸਾਡੇ ਤੋਂ ਬਗੈਰ।
ਬਾਕੀ ਮੱਝ ਜੇ ਕੱਚੀ ਆ ਨਾ ਬਾਈ।
ਹਾਂ ਬਾਈ।
ਠੀਕ ਹੈ ਬਾਈ। ਕਿੰਨੇ ਦਿਨ ਲੈ ਜੂਗੀ ਬਾਈ?
ਅਜੇ ਵੀਹ ਪੱਚੀ ਦਿਨ ਲੈ ਜੂ ਬਾਈ।
ਚੱਲ ਤੋਰ ਕੇ ਦਿਖਾ ਬਾਈ ਇਹਨੂੰ। ਕੋਈ ਨਹੀਂ, ਕੋਈ ਨਹੀਂ, ਤਾਂ ਤੁਸੀਂ ਦੇਖ ਸਕਦੇ ਹੋ ਜੀ। ਬੰਨ ਦੇ
ਬਸ। ਹਾਂ ਓਏ।
ਬਾ, ਬੰਨ ਦੇ ਬਾਈ।
ਆ ਇੱਧਰ ਹੈ।
ਅੱਛਾ, ਕਿੰਨੇ ਦਿਨ ਲੈ ਜੂ ਬਾਈ?
ਵੀਹ ਪੱਚੀ ਦਿਨ ਲੈ ਜੂਗੀ।
ਮੱਝ ਤੁਸੀਂ ਦੋਸਤੋ ਦੇਖ ਸਕਦੇ ਹੋ ਵੀਡੀਓ 'ਚ, ਤੇ ਇਹਦਾ ਜਿਹੜਾ ਰੇਟ ਆ ਉਹ ਫੋਨ ਤੇ ਹੀ ਹੋਊਗਾ ਜੀ। ਪਿੰਡ ਖੁੰਨਣ ਖੁਰਦ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਬਈ।